ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਚੈਨਲ ਤੇ ਸਿੰਘ ਗੁਰਮੁਖ ਤੇ। ਅੱਜ ਪਹੁੰਚਾਂਗੇ ਆਪਾਂ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦਾ ਸ਼ਹਿਰ ਹੈਗਾ ਮੰਡੀ ਅਹਿਮਦਗੜ੍ਹ, ਜਿੱਥੇ ਕਿ ਅੱਜ ਬੜੀ ਧੂਮ ਤੇ ਧਾਮ ਨਾਲ, ਸ਼ਰਧਾ ਨਾਲ ਮੰਡੀ ਦੇ ਸ਼ਹਿਰ ਨਿਵਾਸੀਆਂ ਨੇ Sri salasar bal ji Seva Mandal की तरफ से निकाली जा रही है शोभा यात्रा। ਕਰੋ ਦਰਸ਼ਨ ਸ਼ੋਭਾ ਯਾਤਰਾ।
तीन लोक धन्य है, देवता प्रसन्न है। तीनों लोक धन्य है, देवता प्रसन्न है। आज मनोकामना बनी, आज मनोकामना बनी। श्री राम जी की सेना चली, श्री राम जी की सेना चली।
ਸ਼ੋਭਾ ਯਾਤਰਾ ਦੇ ਤੁਸੀਂ ਦਰਸ਼ਨ ਕਰ ਰਹੇ ਹੋਗੇ, ਸਾਹਮਣੇ ਦੇਖ ਰਹੇ ਹੋਗੇ ਆ ਅਘੋਰੀ ਸਾਧ ਕਿਵੇਂ ਉਹਨਾਂ ਦਾ ਰੂਪ ਧਾਰਿਆ ਹੋਇਆ। ਇੱਥੇ ਤੁਹਾਨੂੰ ਤਕਰੀਬਨ ਸਾਰੀਆਂ ਹੀ ਉਹ ਮਿਲ ਜਾਣਗੀਆਂ ਤਸਵੀਰਾਂ, ਜਿਹੜੀਆਂ ਆਪਾਂ ਅਕਸਰ ਹੀ ਕਿਸੇ ਨਾਟਕਾਂ ਦੇ ਵਿੱਚ ਜਾਂ ਕਿਸੇ ਧਾਰਮਿਕ ਜਗ੍ਹਾ ਦੇ ਉੱਤੇ ਦੇਖਣ ਜਾਂਦੇ ਹੁੰਦੇ ਹਾਂ ਕਿ ਤੁਸੀਂ ਅੱਜ ਸਾਰੇ ਹੀ ਸਿੰਘ ਗੁਰਮੁਖ ਚੈਨਲ ਦੇ ਉੱਤੇ ਉਹ ਸਾਰੀਆਂ ਤਸਵੀਰਾਂ ਅੱਜ ਤੁਹਾਨੂੰ ਮੰਡੀ ਅਹਿਮਦਗੜ੍ਹ ਸ਼ਹਿਰ ਨਿਵਾਸੀਆਂ ਦੇ ਜੋ ਸ਼ੋਭਾ ਯਾਤਰਾ Sri ਸਾਲਾਸਰ ਬਾਲਾ ਜੀ ਦੇ ਨਾਂ 'ਤੇ ਕੱਢੀ ਜਾ ਰਹੀ ਆ ਅਤੇ ਉਹਨਾਂ ਦੀ ਤਰਫ ਮੰਡੀ ਅਹਿਮਦਗੜ੍ਹ ਵਿਖੇ ਬੜੀ ਹੀ ਧੂਮ ਧਾਮ ਨਾਲ ਦੇਖ ਸਕਦੇ ਹੋ ਕਿ ਤੁਸੀਂ ਸ਼ੋਭਾ ਯਾਤਰਾ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਆਂਗੇ। ਅਤੇ ਆਹ ਦੇਖ ਸਕਦੇ ਹੋ ਕਿ ਅਘੋਰੀ ਸਾਧ ਜਿਹੜੇ ਕਿ ਹੁੰਦੇ ਨੇਗੇ ਵੀ ਉਹ ਆਪਣਾ ਪ੍ਰਦਰਸ਼ਨ ਕਰ ਰਹੇ ਨੇਗੇ ਅਤੇ ਅੱਡੋ ਅੱਡ ਤੁਹਾਨੂੰ ਹੋਰ ਵੀ ਬਹੁਤ ਕੁਛ ਦੇਖਣ ਨੂੰ ਮਿਲੂਗਾ। ਅਤੇ ਅੱਗੇ ਆ ਜਾਂਦੇ ਆਂਗੇ, ਹਨੂੰਮਾਨ ਜੀ ਮਹਾਰਾਜ ਦਾ ਕਹਿ ਸਕਦੇ ਹਾਂ ਕਿ ਆਪਾਂ ਵੀ ਰੂਪ ਧਾਰਿਆ ਹੋਇਆ ਵਾ ਗਾ। ਅਤੇ ਉਦੋਂ ਬਾਅਦ ਹਨੂੰਮਾਨ ਮਹਾਰਾਜ ਜੀ ਦੀ ਵੱਡੀ ਜੋ ਮੂਰਤੀ ਸਥਾਪਨਾ ਕੀਤੀ ਹੋਈ ਹੈਗੀ ਵਿਸ਼ਾਲ ਸ਼ੋਭਾ ਯਾਤਰਾ ਦੇ ਵਿੱਚ, ਤੁਹਾਨੂੰ ਉਹ ਵੀ ਅਸੀਂ ਦਿਖਾ ਰਹੇ ਹਾਂਗੇ। ਤਕਰੀਬਨ ਇਹ ਮੇਨ ਬਾਜ਼ਾਰ ਦੇ ਵਿੱਚ ਦੀ ਸ਼ੋਭਾ ਯਾਤਰਾ ਲੰਘੀ ਜਾ ਰਹੀ ਹੈਗੀ। ਅਤੇ ਇਹ ਤੋਂ ਬਾਅਦ ਸ੍ਰੀ ਕ੍ਰਿਸ਼ਨ ਕਨ੍ਹਈਆ ਜੀ ਮਹਾਰਾਜ ਅਤੇ ਰਾਧਾ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਾ ਰਹੇ ਹੈਗੇ ਅਤੇ ਉਹਨਾਂ ਦਾ ਵੀ ਦੇਖ ਸਕਦੇ ਹੋ ਕਿ ਤੁਸੀਂ ਰੂਪ ਸ੍ਰੀ ਕ੍ਰਿਸ਼ਨ ਮਹਾਰਾਜ ਦਾ, ਰਾਧਾ ਰਾਣੀ ਜੀ ਦਾ ਰੂਪ ਵੀ ਤੁਹਾਨੂੰ ਦਿਖਾ ਰਹੇ ਹੈਗੇ। ਅਤੇ ਇਸ ਤੋਂ ਬਾਅਦ ਤੇ ਭਗਵਾਨ ਜੀ ਦਾ ਵੀ ਆਪਾਂ ਤੁਹਾਨੂੰ ਰੂਪ ਬਿਲਕੁਲ ਦਿਖਾ ਰਹੇ ਹਾਂਗੇ। ਦੇਖ ਸਕਦੇ ਹੋਗੇ ਤੁਸੀਂ ਸਾਹਮਣੇ ਤੁਹਾਡੇ ਤਸਵੀਰਾਂ ਜੋ ਦੇਖਦੇ ਹੋਗੇ ਤੇ ਇਹ ਭਗਵਾਨ ਜੀ ਦਾ ਵੀ ਰੂਪ। ਤੇ ਇਸ ਤੋਂ ਬਾਅਦ ਤੁਹਾਨੂੰ ਕਿਹੜੀਆਂ ਆ ਦਿਖਾ ਰਹੇ ਹਾਂਗੇ, ਇਹ ਅਘੋਰੀ ਨੇਗੇ। ਅਘੋਰੀ ਕਿਵੇਂ ਆਪਾਂ ਕਹਿ ਸਕਦੇ ਹਾਂਗੇ ਵੀ ਆਪਦਾ ਪ੍ਰਦਰਸ਼ਨ ਕਰ ਰਹੇ ਨੇਗੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਾ ਢੋਲ ਢਮੱਕਿਆਂ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਇੱਥੋਂ ਦੀ ਸ਼ੋਭਾ ਯਾਤਰਾ ਸ੍ਰੀ ਗਊਸ਼ਾਲਾ ਅਹਿਮਦਗੜ੍ਹ ਦੇ ਸ਼ੁਰੂ ਹੋਈ ਹੈਗੀ ਤੇ ਉੱਥੋਂ ਜਾਂਦੀ ਹੋਈ ਮੇਨ ਬਾਜ਼ਾਰ ਦੇ ਵਿੱਚ ਦੀ ਇਹ ਸ਼ੋਭਾ ਯਾਤਰਾ ਤਕਰੀਬਨ ਸਾਰੀ ਮੰਡੀ ਅਹਿਮਦਗੜ੍ਹ ਦੇ ਵਿੱਚ ਦੀ ਅੱਜ ਚੱਕਰ ਲਗਾਊਗੀ। ਅੱਡੋ ਅੱਡ ਜੋ ਤਸਵੀਰਾਂ ਨੇਗੀਆਂ, ਜੋ ਇਹਦੇ ਵਿੱਚ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ, ਉਹ ਤਕਰੀਬਨ ਸਾਰੀਆਂ ਤੁਸੀਂ ਦੇਖ ਰਹੇ ਹੋਗੇ ਕੈਮਰੇ ਦੇ ਸਾਹਮਣੇ। ਤੇ ਅਘੋਰੀ ਸਾਧ ਹੋ ਗਏ, ਜਿਵੇਂ ਕਿ ਗਲਾਂ ਦੇ ਵਿੱਚ ਕਿਵੇਂ ਹੈ ਨਾ ਬੰਦਿਆਂ ਦੀਆਂ ਖੋਪੜੀਆਂ ਜੋ ਕਿ ਅਸਲੀ ਨਹੀਂ ਹੈਗੀਆਂ, ਪਰ ਤਕਰੀਬਨ ਹੈਗੀਆਂ ਨਕਲੀਆਂ ਨੇ, ਕਿ ਉਵੇਂ ਪਾ ਕੇ ਤੁਰੇ ਹੋਏ ਨੇ। ਤੇ ਇੱਕ ਆਹ ਦਿਖਾ ਰਹੇ ਹਾਂ ਕਿ ਤੁਹਾਨੂੰ ਕਿ ਅਸਲੀ ਸੱਪ ਜੋ ਅਸਲੀ ਹੈ ਨਾ ਸਰਾਲ ਆ ਗਈ, ਉਹ ਆਪਣੇ ਗਲ ਦੇ ਵਿੱਚ ਪਾ ਕੇ ਇਹ ਵੀ ਇੱਕ ਸ਼ੋਭਾ ਯਾਤਰਾ ਦਾ ਆਪਦਾ ਦ੍ਰਿਸ਼ ਖਿੱਚ ਰਿਹਾ ਆਪਦੇ ਵੱਲ ਨੂੰ ਇਹ ਸ਼ੋਭਾ ਯਾਤਰਾ ਦੇ। ਇਸ ਤੋਂ ਬਾਅਦ ਲੜਕੀਆਂ ਦਾ ਤੇ ਤੁਹਾਨੂੰ ਦਿਖਾ ਰਹੇ ਹਾਂਗੇ ਕਿ ਕਿਵੇਂ ਲੜਕੀਆਂ ਤੇ ਪੰਡਤ ਜੀ ਰਚ ਰਹੇ ਨੇ ਤੇ ਪੰਡਤ ਜੀ ਆਪਦਾ ਕਰਦੇ ਨੇ ਕਿ ਪੂਰਾ ਪ੍ਰਦਰਸ਼ਨ। ਦੇਖ ਸਕਦੇ ਹੋਗੇ ਤੁਸੀਂ ਪੂਰੀ ਹੀ ਰੀਝ ਦੇ ਨਾਲ ਇਹ ਪ੍ਰਦਰਸ਼ਨ ਤੇ ਪੂਰਾ ਜ਼ੋਰ ਜ਼ੋਰ ਲਗਾ ਰਹੇ ਨੇਗੇ ਆਪਦੇ ਗਾਣੇ ਦੇ ਉੱਤੇ। ਤਕਰੀਬਨ ਆਪਾਂ ਗਾਣਾ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਗਾਣਾ ਆਪਾਂ ਇਸ ਲਈ ਨਹੀਂ ਦਿਖਾ ਸਕਦੇ ਕਿ ਗਾਣੇ 'ਤੇ ਕਾਪੀਰਾਈਟ ਕਲੇਮ ਆਉਂਦਾ ਵਾ ਗਾ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂਗੇ ਸ੍ਰੀ ਬਾਲਾ ਜੀ ਮਹਾਰਾਜ ਸਾਲਾਸਰ, ਸ੍ਰੀ ਬਾਲਾ ਜੀ ਮਹਾਰਾਜ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋਗੇ। ਇਹ ਰੱਥ ਦੇ ਵਿੱਚ ਜੋ ਉਹਨਾਂ ਦੀ ਇੱਕ ਸਥਾਪਨਾ ਕੀਤੀ ਹੋਈ ਹੈਗੀ ਰੱਥ ਦੇ ਵਿੱਚ, ਤੇ ਪੂਰੀ ਮੰਡੀ ਅਹਿਮਦਗੜ੍ਹ ਦੇ ਵਿੱਚ ਉਹਨਾਂ ਦਾ ਚੱਕਰ ਲਗਾ ਰਿਹਾ ਹੈਗਾ। ਤੇ ਇਸ ਤੋਂ ਬਾਅਦ ਆ ਢੋਲ ਵਾਲੇ ਆ ਗਏ ਨੇ। ਢੋਲ ਵਾਲੇ ਤੋਂ ਬਾਅਦ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਸ਼ਿਵਜੀ ਜੀ ਮਹਾਰਾਜ ਜੋ ਕਿ ਉਹ ਵੀ ਇੱਕ ਰੱਥ ਦੇ ਵਿੱਚ ਆਪਦੇ ਸਵਾਰ ਨੇਗੇ ਤੇ ਇਹ ਮੂਹਰੇ ਉਹਨਾਂ ਦੇ ਮੂਹਰੇ ਜੋ ਹੈ ਨਾ ਉਹਨਾਂ ਦਾ ਹੁੰਦਾ ਵਗਾ ਆਪਦਾ ਨਾਚ ਗਾਣਾ, ਉਹ ਹੋ ਰਿਹਾ ਵਗਾ। ਤੁਸੀਂ ਦੇਖ ਸਕਦੇ ਹੋਗੇ ਲਾਈਵ ਤਸਵੀਰਾਂ ਨੇਗੀਆਂ ਸਿੰਘ ਗੁਰਮੁੱਖ ਚੈਨਲ ਦੇ ਉੱਤੇ। ਦੇਖ ਸਕਦੇ ਹੋਗੇ ਤੁਸੀਂ ਕਿਵੇਂ ਉਹਨਾਂ ਨੇ ਪੂਰਾ ਜ਼ੋਰ ਦੇ ਨਾਲ ਆਪਦਾ ਕੀਤਾ ਤੇ ਤੁਹਾਨੂੰ ਦਰਸ਼ਨ ਕਰਾਉਣਾ ਸ਼ਿਵ ਜੀ ਮਹਾਰਾਜ ਜੀ ਦੇ, ਜੋ ਕਿ ਸਾਹਮਣੇ ਰਥ ਦੇ ਵਿੱਚ ਬਿਰਾਜਮਾਨ ਨੇਗੇ। ਸਾਹਮਣੇ ਰਥ ਦੇ ਵਿੱਚ ਬਿਰਾਜਮਾਨ ਸ਼ਿਵ ਜੀ ਮਹਾਰਾਜ ਜੀ। ਤਕਰੀਬਨ ਆਪਾਂ ਦਿਖਾਵਾਂਗੇ ਤੁਹਾਨੂੰ ਕੋਲੇ ਲਿਜਾ ਕੇ। ਆ ਦੇਖ ਸਕਦੇ ਹੋ ਤੁਸੀਂ, ਆਪਾਂ ਬਿਲਕੁਲ ਤੁਹਾਨੂੰ ਕੋਲੇ ਲੈ ਜਾਂਦੇ ਹੈਗੇ। ਦੇਖ ਸਕਦੇ ਹੋ ਕਿ ਕਿਵੇਂ ਨਾ ਰੂਪ ਝਲਕਦਾ ਵਗਾ। ਤੇ ਆ ਦੇਖ ਸਕਦੇ ਹੋ ਕਿ ਤੁਸੀਂ ਕਿਵੇਂ ਨਾ ਖੋਪਰੀਆਂ ਪਈਆਂ ਨੇ। ਇਹ ਭਗਵਾਨ ਜੀ ਮਹਾਰਾਜ ਆਪਦੇ ਪੂਰੇ ਦਰਸ਼ਨ, ਕਿਉਂਕਿ ਇਹ ਵੀ ਇੱਕ ਖਿੱਚ ਦਾ ਕੇਂਦਰ ਬਣਦਾ ਵਗਾ, ਖਿੱਚ ਆਪਦੇ ਹਨਾ ਵੀ ਆਪਦੇ ਆਪ ਨੂੰ ਵੱਲ ਨੂੰ ਖਿੱਚਦਾ ਵਗਾ। ਤੇ ਇਸ ਤੋਂ ਬਾਅਦ ਆਪਾਂ ਕਹਾਂਗੇ ਸੋਨੂੰ ਮੰਡੀ ਅਹਿਮਦਗੜ੍ਹ ਦੇ ਸੇਵਾਦਾਰ ਜੋ ਕਿ ਵਿਸ਼ਾਲ ਯਾਤਰਾ ਦੇ ਤਕਰੀਬਨ ਆਪਣੇ ਨਾਲ ਹੀ ਤੁਰਦੇ ਜਾ ਰਹੇ ਨੇਗੇ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ।